ਲੋਕ ਗੀਤ Era ਚੈਨਲ ਨੂੰ ਵੇਖਣ ਵਾਲੇ ਸਾਰੇ ਮੇਰੇ ਪਿਆਰੇ ਦਰਸ਼ਕਾਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਤੇ ਤੁਹਾਡਾ ਸਾਰਿਆਂ ਦਾ ਚੈਨਲ ਉੱਤੇ ਹਮੇਸ਼ਾ ਦੀ ਤਰ੍ਹਾਂ ਬਹੁਤ ਨਿੱਘਾ ਸਵਾਗਤ ਹੈ ਜੀ। ਸਾਰੇ ਹੱਸਦੇ ਵਸਦੇ ਰਹੋ, ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਨਾਮ ਨਾਲ ਜੋੜ ਕੇ ਰੱਖੇ ਤੇ ਸਾਰਿਆਂ ਨੂੰ ਤੰਦਰੁਸਤੀਆਂ, ਸਭ ਦੇ ਬੱਚਿਆਂ ਨੂੰ ਬਾਗੋ ਬਾਗ ਰੱਖੇ। ਇਹੋ ਅਰਦਾਸ ਹਰ ਮਾਪਾ, ਹਰ ਜਿਹੜਾ ਜੀਵ ਕਰਦਾ ਹੈ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ ਕਿ ਹੇ ਸਾਹਿਬ, ਸਭ ਤੇਰੀ ਵਡਿਆਈ ਹੈ, ਸਾਰਾ ਕੁਝ ਤੇਰਾ ਕੀਤਾ ਕਰਾਇਆ ਹੀ ਹੈ। ਅੱਜ ਮੇਰਾ ਜਨਮ ਦਿਨ ਹੈ, ਹਰ ਇੱਕ ਦਿਨ ਹੀ ਜਨ ਜਨਮ ਦਿਨ ਵਰਗਾ ਹੀ ਲੱਗਦਾ ਹੈ। ਸ਼ੁਕਰਾਨਾ ਸਾਹਿਬ ਦਾ ਜਿਸ ਨੇ ਇਨਸਾਨ ਦਾ ਜਾਮਾ ਬਖਸ਼ਿਆ, ਸ਼ੁਕਰ ਉਸ ਦਾ ਜਿਸ ਨੇ ਪੰਜ ਭੂਤਕ ਸਰੀਰ ਪੂਰਾ ਦਿੱਤਾ, ਪੂਰੇ ਅੰਗ ਪੈਰ ਦਿੱਤੇ, ਤੇ ਜਿੰਨਾ ਸ਼ੁਕਰ ਕਰੀਏ ਓਨਾ ਥੋੜਾ। ਤੇ ਧੰਨਵਾਦ ਮਹਾਰਾਣੀ ਦਾ ਜਿਹਨੇ ਜੱਗ ਦਿਖਾਇਆ, ਪਾਲਿਆ ਪੋਸ਼- ਪੋਸਿਆ, ਮਾਪਿਆਂ ਨੇ ਪੜ੍ਹਾਇਆ ਲਿਖਾਇਆ, ਪਾਲਣ ਵਾਲਿਆਂ ਦਾ ਵੀ ਬਹੁਤ ਤਹਿ ਦਿਲੋਂ ਸ਼ੁਕਰ। ਮੈਂ ਜ਼ਿਆਦਾ ਆਪਣਾ ਮੇਰਾ ਪਾਲਣ ਪੋਸ਼ਣ ਜ਼ਿਆਦਾ ਆਪਣੇ ਨਾਨਕੇ ਪਰਿਵਾਰ ਦੇ ਵਿੱਚ ਹੋਇਆ, ਤੇ ਇਸ ਕਰਕੇ ਮਾਲਕ ਉਹਨਾਂ ਨੂੰ ਵੀ, ਨਾਨਕ ਦਾਤਕ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਰੂਹ ਤੋਂ ਆਉਂਦੀਆਂ ਨੇ ਇਹ ਗੱਲਾਂ, ਵੈਸੇ ਤਾਂ ਚਲੋ ਹਨਾ ਨਿਕਲ ਜਾਂਦੀਆਂ ਨੇ ਮੂੰਹ ਦੇ ਵਿੱਚੋਂ ਸਰੋਤਿਆਂ ਦੇ ਸਾਹਮਣੇ ਵੀ ਹਨਾ। ਤੇ ਇੱਕ ਹੋਰ ਮੇਰਾ, ਜਿੱਦਾਂ ਮੈਂ ਇਕੱਤੀ ਦਸੰਬਰ ਨੂੰ ਪੈਦਾ ਹੋਈ ਹਾਂ ਤੇ ਨਵਾਂ ਸਾਲ ਚੜ੍ਹਨ ਲੱਗਿਆ, ਸਾਹਿਬ ਸਾਰਿਆਂ ਨੂੰ ਨਵਾਂ ਸਾਲ ਚੜ੍ਹਦੀ ਕਲਾ ਵਾਲਾ ਬਖਸ਼ੇ, ਨਾਮ ਨਾਲ ਜੋੜ ਕੇ ਰੱਖੇ ਗੁਰੂ ਪਾਤਸ਼ਾਹ, ਪੀਰੋ ਮੁਰਸ਼ਿਦ ਦੇ ਦੀਦਾਰ ਹੁੰਦੇ ਰਹਿਣ, ਰੂਹਾਂ ਜਿਹੜੀਆਂ ਨੇ ਸਾਰੀਆਂ ਰੂਹਾਂ ਦੇ ਹਿਰਦੇ ਦੇ ਵਿੱਚ ਪ੍ਰੇਮ ਪਿਆਰ ਵਸੇ ਜੀ। ਇੱਕ ਛੋਟੀ ਜਿਹੀ ਬੇਨਤੀ, ਲੋਕ ਗੀਤ Era ਚੈਨਲ ਦੇ ਲਈ ਇੱਕ ਛੋਟਾ ਜਿਹਾ ਗੀਤ ਆਪਣੇ ਦਰਸ਼ਕਾਂ ਦੇ ਲਈ ਜੋ ਲਿਖਿਆ ਰੂਹ ਤੋਂ, ਉਹ ਮੈਂ ਤੁਹਾਡੀ ਨਜ਼ਰ ਕਰਨ ਲੱਗੀ ਹਾਂ ਜੀ। ਲੋਕ ਗੀਤ Era ਚੈਨਲ ਦੇ ਦਰਸ਼ਕੋ ਜੀ, ਧੰਨਵਾਦ ਸਾਡੇ ਵੱਲੋਂ ਆ ਤੁਹਾਡਾ, ਤਾਂ ਧੰਨਵਾਦ ਸਾਡੇ ਵੱਲੋਂ ਆ। ਇੱਕ ਗੀਤ ਰਾਣੋ ਨੇ ਚੈਨਲ ਲਈ ਲਿਖਿਆ, ਇੱਕ ਗੀਤ ਰਾਣੋ ਨੇ ਚੈਨਲ ਲਈ ਲਿਖਿਆ, ਜੀ ਹੁਕਮ ਕਰੋ ਤਾਂ ਦੇਵਾਂਗਾ ਜੀ ਸੋਹਣਿਓ, ਜੇ ਹੁਕਮ ਕਰੋ ਤਾਂ ਦੇਵਾਂਗਾ।
ਜਦੋਂ ਦੀ ਗਰੁੱਪ ਵਿੱਚ ਆਈਆਂ ਮਾਝੇ ਵਾਲੀਏ, ਜਦੋਂ ਦੀ ਗਰੁੱਪ ਵਿੱਚ ਆਈਆਂ ਮਾਝੇ ਵਾਲੀਏ, ਚਾਰ ਚੰਨ ਦਿੱਤੇ ਨੇ ਲਗਾ। ਮੇਰੇ ਭੈਣ ਜੀ, ਤੁਸਾਂ ਚਾਰ ਚੰਨ ਦਿੱਤੇ ਨੇ ਲਗਾ। ਇਹ ਮਾਲਵੇ ਦੀ ਟੋਲੀ ਵੀ ਤਾਂ ਕਿਸੇ ਗੱਲੋਂ ਘੱਟ ਨਹੀਂ, ਮਾਲਵੇ ਦੀ ਟੋਲੀ ਵੀ ਤਾਂ ਕਿਸੇ ਪੱਖੋਂ ਘੱਟ ਨਹੀਂ, ਲਹਿਰਾਂ ਦਿੰਦੀ ਏ ਲਾ ਜੀ ਸੋਹਣਿਓ, ਲਹਿਰਾਂ ਦਿੰਦੀ ਏ ਲਾ। ਮੈਡਮ ਸੰਗੀਤਾ ਜੀ ਦੁਆਬੇ ਵਾਲੇ ਸਾਡੇ ਜੋ, ਮੈਡਮ ਸੰਗੀਤਾ ਜੀ ਦੁਆਬੇ ਵਾਲੇ ਸਾਡੇ ਜੋ, ਬੜਾ ਹੀ ਸੁਰੀਲਾ ਗਾਉਂਦੇ ਆ ਜੀ ਸੋਹਣਿਓ, ਤੁਸੀਂ ਬੜਾ ਹੀ ਸੁਰੀਲਾ ਗਾਉਂਦੇ ਆ। ਪੁਆਧ ਵਾਲੀ ਆ ਕੇ ਸਾਨੂੰ ਟੱਪੇ ਵੀ ਸੁਣਾ ਗਈ, ਬਠਿੰਡੇ ਵਾਲੀ ਆ ਕੇ ਸਾਨੂੰ ਟੱਪੇ ਵੀ ਸੁਣਾ ਗਈ, ਲਓ ਵੀ ਗਈ ਏ ਸ਼ਾਹ ਜੀ ਪਿਆਰਿਓ, ਉਹ ਵੀ ਗਈ ਏ ਸ਼ਾਹ। ਕਦੀ ਧੂੜਾਂ ਪੁੱਟਦਾ ਏ ਗਿੱਧੇ 'ਚ ਗਰੁੱਪ Era, ਕਦੀ ਧੂੜਾਂ ਪੁੱਟਦਾ ਏ ਗਿੱਧੇ 'ਚ ਗਰੁੱਪ Era, ਕਦੀ ਹੇਕਾਂ ਦਿੰਦਾ ਏ ਲਾ ਜੀ ਸੋਹਣਿਓ, ਕਿੱਦਾਂ ਤੁਹਾਡੀ ਸਿਫਤ ਕਰਾਂ। ਨਿੰਦਿਆ ਚੁਗਲੀ ਤੋਂ ਅਸੀਂ ਕੋਹਾਂ ਦੂਰ ਰਹਿੰਦੇ ਆਂ, ਨਿੰਦਿਆ ਤੇ ਚੁਗਲੀ ਤੋਂ ਕੋਹਾਂ ਦੂਰ ਰਹਿੰਦੇ ਆਂ, ਸਾਰੇ ਨਾਮ ਨਾਲ ਜੁੜੇ ਹੋਏ ਆ ਜੀ ਸੋਹਣਿਓ, ਸਾਰੇ ਨਾਮ ਨਾਲ ਜੁੜੇ ਹੋਏ ਆ। ਸਭ ਦਿਆਂ ਬੱਚਿਆਂ ਨੂੰ ਖੁਸ਼ ਰੱਖੀਂ ਦਾਤਿਆ, ਸਭ ਦਿਆਂ ਬੱਚਿਆਂ ਨੂੰ ਸੁਖੀ ਰੱਖੀਂ ਮਾਲਕਾ, ਇਹੋ ਅਰਜ਼ ਮੇਰੀ ਆ ਓ ਸੋਹਣਿਆ, ਇਹੋ ਅਰਜ਼ ਮੇਰੀ ਆ।
ਕਿੱਦਾਂ ਕਰੀ ਜਾਵਾਂ ਮੈਂ ਸਿਫਤ ਤੁਹਾਡੀ ਸੋਹਣਿਓ, ਕਿੱਦਾਂ ਕਰੀ ਜਾਵਾਂ ਮੈਂ ਸਿਫਤ ਤੇਰੀ ਮਾਲਕਾ, ਹੁਣ ਲਫ਼ਜ਼ ਹੋਰ ਨਹੀਂ ਆ ਮੇਰੇ ਕੋਲ ਤਾਂ, ਹੁਣ ਲਫ਼ਜ਼ ਹੋਰ ਨਹੀਂ ਆ। ਤੁਹਾਡੇ ਤੋਂ ਬਗੈਰ ਰਾਣੋ ਕੁਝ ਵੀ ਨਹੀਂ ਹੈ, ਤੇਰੇ ਤੋਂ ਬਗੈਰ ਸਾਹਿਬਾਂ ਮੈਂ ਕੁਝ ਵੀ ਨਹੀਂ ਆ। ਤੇਰੇ ਸਾਥ ਨਾਲ ਪਾਈ ਜਾਵਾਂਗਾ ਜੀ ਸੋਹਣਿਓ, ਉਹਦੇ ਸਾਥ ਨਾਲ ਪਾਈ ਜਾਵਾਂਗਾ। ਪਿਆਰੇ ਦਰਸ਼ਕੋ, ਨਵਾਂ ਸਾਲ ਮੁਬਾਰਕ ਆ ਤੁਹਾਨੂੰ ਸਾਰਿਆਂ ਨੂੰ, ਨਵਾਂ ਸਾਲ ਮੁਬਾਰਕ ਆ। Happy new year. ਸੱਚੇ ਪਾਤਸ਼ਾਹ ਚੜ੍ਹਦੀ ਕਲਾ, ਖੁਸ਼ੀਆਂ ਖੇੜੇ ਬਖਸ਼ੇ, ਸਾਰਿਆਂ ਨੂੰ ਨਾਮ ਨਾਲ ਜੋੜ ਕੇ ਰੱਖੇ। ਜੱਗ ਜਿਉਂਦਿਆਂ ਦੇ ਮੇਲੇ, ਇੱਥੋਂ ਲੈ ਕੇ ਹੋਰ ਕੀ ਜਾਣਾ ਹੈ, ਹੈਨਾ? ਇਹ ਯਾਦਾਂ ਨੇ ਰਹਿ ਜਾਣਗੀਆਂ। ਆਹੀ ਦੋ ਹਾਸੇ ਦੇ ਬੋਲ ਨੇ ਪਿਆਰਿਓ ਜਿਹੜੇ ਜਾਣਗੇ। ਸਾਰੇ ਹੱਸਦੇ ਬਸਦੇ ਰਹੋ, ਰੱਬ ਰਾਖਾ ਜੀ।